ਬਹੁਤ ਹੀ ਖੁਸ਼ੀਆਂ ਵਾਲਾ ਤੇ ਭਾਗਾਂ ਭਰਿਆ ਦਿਨ ਆ ਕਿ ਸਾਡੇ ਵਿਹੜੇ ਦੇ ਵਿੱਚ ਸੁਖਵਿੰਦਰ ਅੰਮ੍ਰਿਤ ਜੀ ਪਹੁੰਚੇ ਆ ਤੇ ਅੱਜ ਸਬੱਬ ਨਾਲ ਆਪਣਾ ਸਾਰਾ ਪਰਿਵਾਰ ਜਿਹੜਾ ਆ, ਇੱਕੀ ਪਰਿਵਾਰ ਜਿਹੜੇ ਬ੍ਰਿਸਬਨ ਦੀ ਕਰੀਮ ਆ, ਉਹ ਇੱਥੇ ਹਾਜ਼ਰ ਆ। ਸਾਡੀਆਂ ਬੀਬੀਆਂ ਜਿਨ੍ਹਾਂ ਦੇ ਕਰਕੇ ਸਾਰੇ ਅਸੀਂ ਕੰਮ ਕਰਦੇ ਆ, ਤੇ ਇਹ ਜਿਹੜਾ ਗਰੁੱਪ ਆ ਪੂਰੀ ਦੁਨੀਆ ਦੇ ਵਿੱਚ ਸਾਰੀਆਂ ਸਾਹਿਤਕ ਸੰਸਥਾਵਾਂ ਦੇ ਨਾਲ ਜਿਹੜਾ ਜੁੜਿਆ ਹੋਇਆ, ਉਹ ਇਸ ਪਰਿਵਾਰ ਦੇ ਕਰਕੇ ਆ। ਤੇ ਪਹਿਲਾਂ ਇੱਕ ਵਾਰੀ ਆਪਣੇ ਸਾਰਿਆਂ ਇਕੱਠੇ ਹੋਣ ਦੇ ਨਾਲ ਇੱਕ ਤਾੜੀਆਂ ਥੋੜੀਆਂ ਜਿਹੀਆਂ। ਜਿੰਨਾ ਚਿਰ ਤੁਹਾਡਾ ਪਰਿਵਾਰ ਤੁਹਾਡੇ ਨਾਲ ਨਹੀਂ ਤੁਰਦਾ, ਤੁਸੀਂ ਕੋਈ ਕੰਮ ਨਹੀਂ ਕਰ ਸਕਦੇ। ਸੋ ਇਸ ਗੱਲ ਦੀ ਗਵਾਹੀ ਇਪਸਾ ਇਸ ਗੱਲ ਦੇ ਵਿੱਚ ਹੈ ਕਿ ਅਸੀਂ ਸ਼ੁਰੂ ਤੋਂ ਲੈ ਕੇ ਇਹ ਮੰਨ ਕੇ ਚੱਲੇ ਆ ਕਿ ਪਰਿਵਾਰ ਨਾਲ ਹੋਊਗਾ ਤਾਂ ਅਸੀਂ ਕੁਝ ਕਰ ਸਕਦੇ ਆ। ਸਾਡਾ ਵਿਸਾਖੀਆਂ, ਦੀਵਾਲੀਆਂ, ਪਾਠ, ਲੋਹੜੀਆਂ, ਜੀਣਾ, ਮਰਨਾ, ਹੱਸਣਾ, ਸਾਰਾ ਕੁਝ ਪਰਿਵਾਰਾਂ ਦੇ ਨਾਲ ਹੀ ਆ। ਤੇ ਇਹ ਸਾਰੇ ਪਰਿਵਾਰ ਜਿਹੜੇ ਆ ਪਿਛਲੇ ਨੌਂ ਸਾਲਾਂ ਤੋਂ ਕੁਝ ਮਗਰੋਂ ਆਏ, ਕੁਝ ਹੁਣ ਆਏ ਨੇ, ਪਰ ਲਗਾਤਾਰ ਜਿਹੜੇ ਆ ਸਾਰੇ ਅਸੀਂ ਜੁੜੇ ਹੋਏ ਆ। ਤੇ ਅੱਜ ਤੁਸੀਂ ਸਾਡੇ ਤੁਸੀਂ ਸਾਡੇ ਪਰਿਵਾਰ ਦਾ ਹਿੱਸਾ ਜੇ, ਪਹਿਲੀ ਗੱਲ ਤਾਂ ਇਹ ਆ। ਤੇ ਹਾਂਜੀ, ਕਿਉਂਕਿ ਪਾਤਰ ਸਾਹਿਬ ਜਾਣ ਤੋਂ ਬਾਅਦ ਅਸੀਂ ਨਹੀਂ, ਸਾਰੀ ਦੁਨੀਆ ਮਹਿਸੂਸ ਕਰਦੀ ਆ ਕਿ ਕੁਛ ਨਾ ਕੁਛ ਪਾਤਰ ਸਾਹਿਬ ਦਾ ਸਾਨੂੰ ਤੁਹਾਡੇ ਵਿੱਚੋਂ ਨਜ਼ਰ ਆਉਂਦਾ। ਇਹਨੂੰ ਸਬੱਬ ਨੂੰ ਤੁਸੀਂ ਕਹਿ ਲਓ, ਤੁਸੀਂ ਅਸੀਸ ਨੂੰ ਵੇਖਣ ਵਾਸਤੇ ਆਉਣਾ ਸੀਗਾ, ਇਸ ਬਹਾਨੇ ਆਪਾਂ ਸਾਰੇ ਇਕੱਠੇ ਹੋਣਾ ਸੀ ਇੱਥੇ ਅੱਜ, ਤੇ ਸਾਡਾ ਸਾਰਾ ਪਰਿਵਾਰ ਹਾਜ਼ਰ ਹੈ। ਮੈਂ ਚਾਹੁੰਦਾ ਕਿ ਥੋੜਾ ਥੋੜਾ ਇਹਨਾਂ ਬਾਰੇ ਦੱਸਣ ਮਾੜਾ ਜਾਣੇ, ਤੇ ਬੋਪਾਰਾਏ ਸਾਹਿਬ ਸਭ ਤੋਂ ਵੱਡੇ ਨੇ ਸਾਡੇ ਵਿੱਚ, ਤੇ ਮੈਂ ਉਹਨਾਂ ਬਾਰੇ ਮੈਂ ਆਪ ਦੱਸ ਦਿੰਦਾ ਆ। ਤੇ ਬਾਕੀ ਤੁਸੀਂ ਉੱਠ ਕੇ ਆਪਣਾ ਨਾਮ, ਲੇਡੀ ਜੈਂਟਸ ਨੇ, ਤੇ ਆਪਣਾ ਪਿੰਡ ਦਾ ਨਾਮ ਜਿਹੜਾ ਦੱਸਣਾ, ਬਾਕੀ ਤੁਹਾਡੇ ਬਾਰੇ ਮੈਂ ਇੱਕ ਲਾਈਨ ਦੀ ਇੰਟਰੋ ਦੱਸ ਦੇ ਦਾਂਗਾ। ਸੋ ਸਭ ਤੋਂ ਪਹਿਲਾਂ ਮੈਂ ਬੋਪਾਰਾਏ ਸਾਹਿਬ ਸਭ ਤੋਂ ਵੱਡੇ ਨੇ ਬ੍ਰਿਸਬਨ ਦੇ ਵਿੱਚ, ਇਹਨਾਂ ਦਾ ਨਾਂ ਜਾਣ ਪਛਾਣ ਦੀ ਮੁਹਤਾਜ ਹੈ ਨਹੀਂ ਹੈ, ਤੁਸੀਂ ਵੀ ਜਾਣਦੇ ਹੋ, ਪੂਰੀ ਦੁਨੀਆ ਜਾਣਦੀ ਇਹਨਾਂ ਨੂੰ। ਤਰਕਸ਼ੀਲ ਲਹਿਰ ਨੂੰ ਜੋ ਇਹਨੇ ਦੇਣ ਆ, ਸਮਾਜ ਸੇਵਾ ਨੂੰ ਜੋ ਦੇਣ ਆ, ਸਿੱਖ ਗੇਮਾਂ ਨੂੰ ਜੋ ਦੇਣ ਆ, ਇਥੋਂ ਦੇ ਪੰਜਾਬੀ ਮੀਡੀਆ ਨੂੰ ਜੋ ਦੇਣ ਆ, ਇਥੋਂ ਦੇ ਸਾਹਿਤਕ ਗਤੀਵਿਧੀਆਂ ਨੂੰ ਦੇਣ ਆ, ਹਰ ਖੇਤਰ ਦੇ ਵਿੱਚ ਇਹਨਾਂ ਨੇ ਹਮੇਸ਼ਾ ਮੋਹਰੀ ਹੋ ਕੇ ਭੂਮਿਕਾ ਨਿਭਾਈ ਆ। ਤੇ ਆ ਸਾਰੇ ਪਰਿਵਾਰ ਦੇ ਵਿੱਚ ਸ਼ਾਇਦ ਮੈਂ ਸ਼ਾਮਲ ਨਾ ਹੁੰਦਾ ਜੇ ਦੋ ਹਜ਼ਾਰ ਅੱਠ ਦੇ ਵਿੱਚ ਇਹ ਮੇਰੇ ਘਰ ਆਣ ਕੇ ਮੈਨੂੰ ਇੰਗਲੈਂਡ ਦੇ ਗਰੁੱਪ ਨਾਲ ਨਾ ਜੋੜਦੇ, ਪਰ ਇਹਨਾਂ ਨੂੰ ਪਤਾ ਵੀ ਜਿੱਥੇ ਕਣੀ ਹੈਗੀ ਕਿਸੇ ਵਿੱਚ, ਉਸ ਤੇ ਕੰਮ ਕਰਦੇ ਆ ਤੇ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ ਆਪਣੇ ਭਾਈਚਾਰੇ ਵਾਸਤੇ ਕੰਮ ਕਰਨ ਦੇ ਵਾਸਤੇ। ਤੇ ਜਿਉਂ ਦੇ ਇਹ ਸ਼ਹਿਰ ਦੇ ਵਿੱਚ ਆਏ ਆ, ਲਗਭਗ ਜਿੰਨੇ ਸਾਰੇ ਚਿਹਰੇ ਇੱਥੇ ਬੈਠੇ ਨੇ, ਸਾਰਿਆਂ ਨਾਲ ਇਹਨਾਂ ਦਾ ਰਾਬਤਾ ਪੂਰਾ, ਤੇ ਸਾਡੇ ਸਭ ਤੋਂ ਵੱਡੇ ਨੇ, ਸੀਨੀਅਰ ਨੇ, ਪਿੰਡ ਘੁੰਡਾਣੀ ਕਲਾਂ ਇਹਨਾਂ ਦਾ। ਤੇ ਭੈਣ ਜੀ ਮਨਜੀਤ ਅੱਜ ਆਏ ਨਹੀਂ ਆ ਵੈਸੇ, ਪਰ ਪੂਰਾ ਪਰਿਵਾਰ ਜਿਹੜਾ ਆ ਪੰਜਾਬੀਅਤ ਦੇ ਵਾਸਤੇ ਲੰਮੇ ਸਮੇਂ ਤੋਂ ਕੰਮ ਕਰਦਾ ਆ ਰਿਹਾ, ਜਿਨ੍ਹਾਂ ਬਾਰੇ ਮੈਂ ਬੋਲਣ ਲੱਗਾ ਤਾਂ ਘੰਟੇ ਲੰਘ ਜਾਣਗੇ, ਕਿਉਂਕਿ ਮੈਂ ਇੱਕ ਇੱਕ ਗੱਲ ਦੇ ਵਿੱਚ ਇਹਦੇ ਨਾਲ ਸ਼ਾਮਲ ਆ। ਇੱਕ ਲਾਈਨ 'ਚ ਮੈਂ ਸਿਰਫ ਕਹਿਣਾ, ਇਹਨਾਂ ਬਾਰੇ ਮੈਂ ਲਿਖਿਆ ਹੋਇਆ ਵੀ ਨਿੰਮ ਵਰਗਾ ਕੌੜਾ ਪਰ ਗੁਣਕਾਰੀ।
ਸਿਰਾਂ ਉੱਤੋਂ ਉੱਡਦੇ ਜਹਾਜ਼ ਵੇਖ ਕੇ ਆਥਣੇ ਸਵੇਰੇ ਸਾਲੀ ਅੱਗ ਲੱਗਦੀ ਓਏ, ਰੀਲਾਂ ਵਿੱਚ ਨੱਚਦਾ ਪੰਜਾਬ ਦੇਖ ਕੇ।
ਹੋ ਦੱਸੋ ਕਿਹੜੇ ਮੂੰਹੋਂ ਗੋਰਿਆਂ ਨੂੰ ਗਾਲਾਂ ਕੱਢੀਏ, ਪੰਜਾਬੀ ਪੰਜਾਬੀਆਂ ਦੇ ਵੈਰੀ ਬੈਠੇ ਨੇ। ਵੈਸੇ ਤਾਂ ਕੈਨੇਡਾ ਵਿੱਚ ਸੱਪ ਨਹੀਂ ਹੁੰਦੇ, ਪਰ ਬੰਦੇ ਇੱਥੇ ਸੱਪਾਂ ਤੋਂ ਵੀ ਜ਼ਹਿਰੀ ਬੈਠੇ ਨੇ। ਹੋ ਕਾਹਤੋਂ ਅਰਬਾਂ ਦੀ ਪਾਲਸਿਆਂ ਤੂੰ ਰੋਲੇ ਜ਼ਿੰਦਗੀ, ਇੱਕ ਨਾਲ ਸੱਠਾਂ ਦਾ ਹਿਸਾਬ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ ਓਏ ਰੀਲਾਂ ਵਿੱਚ ਨੱਚਦਾ ਪੰਜਾਬ ਦੇਖ ਕੇ। ਹੋ ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਲੰਡਨ 'ਚ ਪਿਆ ਸਾਡਾ ਤਾਜ ਵੇਖ ਕੇ। ਧੰਨ ਸਾਡੀ ਪੈਲੀ ਜਿਹੜੀ ਸੋਨਾ ਜੰਨਦੀ, ਸੋਚਿਆ ਮੈਂ ਵੈਰੀਆਂ ਦੇ ਬਾਗ ਵੇਖ ਕੇ। ਹੋ ਕੰਮਾਂ ਵਿੱਚ ਨਿਗਾਹ ਸਾਡੀ ਨਾਰਾਂ ਉੱਤੇ ਨਹੀਂ, ਬੱਸਾਂ ਵਿੱਚ ਆਈਦਾ ਏ ਕਾਰਾਂ ਵਿੱਚ ਨਹੀਂ। ਚਿੱਤ ਕਰੇ ਕਿਸ਼ਤਾਂ ਤੇ ਡੋਜ਼ ਚੱਕ ਲਾਂ, ਬਾਈ ਗੋਡ ਗੱਡੀਆਂ ਦੀ ਭਾਜ ਦੇਖ ਕੇ। ਉਹ ਹਰ ਦੂਜਾ ਬੰਦਾ ਇਹੀ ਆਖੇ ਫੋਨ ਤੇ, ਦੱਸ ਦੇਵੀਂ ਵੀਰੇ ਕੰਮ ਕਾਜ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ ਓਏ ਰੀਲਾਂ ਵਿੱਚ ਨੱਚਦਾ ਪੰਜਾਬ ਦੇਖ ਕੇ। ਹੋ ਬੇਬੇ ਪੁੱਛੇ ਮੂੰਹੋਂ ਕਿਵੇਂ ਗੁੱਡ ਕਹੀਦਾ, ਸੱਪਾਂ ਵਾਂਗੂ ਵੜੇ ਵਿੱਚ ਖੁੱਡ ਰਹੀਦਾ। ਕਾਹਤੋਂ ਲਈ ਆਜ਼ਾਦੀ ਇਹ ਸੋਚੀ ਜਾਂਦੇ ਆ, ਅੱਜ ਗੋਰਿਆਂ ਦਾ ਸਾਡੇ ਉੱਤੇ ਰਾਜ ਦੇਖ ਕੇ। ਹੋ ਦੂਰੋਂ ਦੂਰੋਂ ਲਾਉਣਾ ਅੰਦਾਜ਼ੇ ਵੀਰਿਓ, ਕੱਢਿਓ ਨਿਚੋੜ ਗੁੱਝੇ ਰਾਜ ਵੇਖ ਕੇ। ਸੱਚ ਜਾਣੋ ਵਿੱਚੋਂ ਵਿੱਚ ਦਿਲ ਡਰਦਾ, ਆਉਣ ਵਾਲਾ ਸਮਾਂ ਜਾ ਖਰਾਬ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦੇ ਜਹਾਜ਼ ਵੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ ਓਏ ਰੀਲਾਂ ਵਿੱਚ ਨੱਚਦਾ ਪੰਜਾਬ ਦੇਖ ਕੇ। ਹੋ ਬਾਪੂ ਵਾਲਾ ਉਹ ਰਾਜ ਭਾਗ ਛੱਡਤਾ, ਸੁੱਖਾਂ ਸੁੱਖ ਸੁੱਖ ਉਹ ਪੰਜਾਬ ਛੱਡਤਾ। ਦਿਸਦੀ ਇਨੋਵਾ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਛੱਡ ਆਇਆ ਏਅਰਪੋਰਟ ਤੇ। ਹੋ ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਠੇਡੇ ਖਾ ਕੇ ਆਈਏ ਅਕਲ ਐਂਡ ਨੂੰ, ਹੁਣ ਸ਼ਿਫਟਾਂ 'ਚ ਫਸ।
ਕੱਲ੍ਹ ਦੀਆਂ। ਫਿੱਕੇ ਸੂਟ ਤੇ ਗੂੜ੍ਹੀਆਂ ਰੀਝਾਂ ਮੇਰੇ ਕੱਲ੍ਹ ਦੀਆਂ। ਇੱਕ ਇੱਕ ਸਦਰਾਂ ਬੁਣਦੀ ਉਹ ਮੇਰੇ ਪਲ ਦੀਆਂ। ਬੜੀਆਂ ਹੀ ਮਾਸੂਮ ਅਸੀਸ ਦੀਆਂ ਅੱਖਾਂ ਵਰਗੀਆਂ ਨੇ। ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ। ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ। ਨਾ ਨਾ ਵੇ ਮੈਂ ਅਜੇ ਨਾ ਮਰਦੀ, ਤੇਰਾ ਵਿਆਹ ਵੇਖਣਾ ਵੇ।
ਹਾਏ ਨਾ ਨਾ ਵੇ ਮੈਂ ਅਜੇ ਨਾ ਮਰਦੀ, ਤੇਰਾ ਵਿਆਹ ਵੇਖਣਾ ਵੇ।
ਕਿਆ ਬਾਤ!
ਬਾਹਰਲੇ ਦੇਸ਼ ਨੂੰ ਜਾਣ ਵਾਲਾ ਤੇਰਾ ਚਾਅ ਵੇਖਣਾ ਵੇ। ਹਾਏ ਬਾਹਰਲੇ ਦੇਸ਼ ਨੂੰ ਜਾਣ ਵਾਲਾ ਤੇਰਾ ਚਾਅ ਵੇਖਣਾ ਵੇ। ਹੋ ਚੰਦਰਿਆ ਤੇਰੇ ਗੀਤਾਂ ਵਿਚਲੀਆਂ ਤੁਕਾਂ ਵਰਗੀਆਂ ਨੇ। ਹੋ ਜੇ ਮਾਵਾਂ ਠੰਡੀਆਂ ਛਾਵਾਂ ਦਾਦੀਆਂ ਰੁੱਖਾਂ ਵਰਗੀਆਂ ਨੇ। ਹੋ ਜੇ ਮਾਵਾਂ ਠੰਡੀਆਂ ਛਾਵਾਂ ਦਾਦੀਆਂ ਰੁੱਖਾਂ ਵਰਗੀਆਂ ਨੇ। ਜੀਓ।
ਵਾਹ ਵਾਹ ਵਾਹ!
क्या बात है!
ਬਹੁਤ ਵਧਾਈ ਤੇ ਧੰਨਵਾਦ, ਤੁਸੀਂ ਮੈਨੂੰ ਇਸ ਪਰਿਵਾਰ ਦਾ ਹਿੱਸਾ ਬਣਾਇਆ ਔਰ ਇੱਥੇ ਮੈਨੂੰ ਬਾਰ-ਬਾਰ ਆਉਣ ਦਾ ਤੁਸੀਂ ਸੱਦਾ ਦਿੰਦੇ ਹੋ ਔਰ ਬਹੁਤ ਖੁਸ਼ੀ ਹੁੰਦੀ ਆ, ਬਹੁਤ ਮਾਣ ਮਹਿਸੂਸ ਹੁੰਦਾ ਕਿ ਮੈਂ ਇੰਨੇ ਚੰਗੇ ਲੋਕਾਂ 'ਚ, ਇੰਨੇ ਚੰਗੇ ਪਰਿਵਾਰਾਂ 'ਚ ਜਾ ਕੇ ਬੈਠਣਾ ਤੇ ਤੁਹਾਨੂੰ ਹੱਸਦੇ ਖੇਡਦੇ ਵੇਖਣਾ, ਇੱਕ ਜਿਉਂਦਾ ਜਾਗਦਾ ਪਰਿਵਾਰ ਇੱਥੇ ਮੈਂ ਬ੍ਰਿਸਬਨ 'ਚ ਦੇਖਣਾ ਔਰ ਬਹੁਤ ਖੁਸ਼ੀ ਹੁੰਦੀ ਆ। ਮਨਜੀਤ ਬੋਪਾਰਾਏ ਜੀ ਦੀ ਗੱਲ ਯਾਦ ਆਉਂਦੀ ਆ, ਪਾਤਰ ਸਾਹਿਬ ਕੋਟ ਕਰਦੇ ਹੁੰਦੇ ਸੀ ਅਕਸਰ ਤੁਹਾਡਾ ਨਾਮ ਲੈ ਕੇ, ਕਹਿੰਦੇ ਵੀ ਪਹਿਲਾਂ ਪੰਜ ਦਰਿਆਵਾਂ ਦਾ ਪੰਜਾਬ ਹੁੰਦਾ ਸੀਗਾ, ਹੁਣ ਸੱਤ ਸਮੁੰਦਰਾਂ ਦਾ ਪੰਜਾਬ ਬਣ ਗਿਆ, ਇਹਨਾਂ ਨੇ ਕਿਹਾ ਸੀਗਾ।
ਹਾਂਜੀ ਹਾਂਜੀ।
ਤੇ ਉਹ ਗੱਲ ਬੜੀ ਮਤਲਬ ਸੱਚੀ ਸੱਚੀ ਗੱਲ ਆ। ਸੋ ਤੁਸੀਂ ਸੱਤ ਸਮੁੰਦਰਾਂ ਦੇ ਪੰਜਾਬ ਦੇ ਤੁਸੀਂ ਇੱਕ ਇੱਕ ਮਿਸਾਲ ਹੋ।
क्या बात है!
ਸੋ ਬਹੁਤ ਬਹੁਤ ਧੰਨਵਾਦ। ਬਾਕੀ ਪਾਤਰ ਸਾਹਿਬ ਨੂੰ ਆਪਾਂ ਚਲੋ ਸ਼ਰਧਾਂਜਲੀ ਦਿੰਦੇ ਹੋਏ ਅੱਜ ਇੱਕ ਸ਼ੇਰ ਉਹਨਾਂ ਦਾ ਮੈਂ ਬੋਲਦੀ ਹਾਂ, ਮੇਰਾ ਆਪਣਾ ਬੋਲਣ ਨੂੰ ਦਿਲ ਨਹੀਂ ਕਰ ਰਿਹਾ। ਇੱਕ ਸ਼ੇਰ ਉਹਨਾਂ ਦਾ ਯਾਦ ਆ ਰਿਹਾ ਕਿ ਖੋਲ ਲੈਂਦਾ ਦਿਲ ਜੇ ਤੂੰ ਲਫ਼ਜ਼ਾਂ ਦੇ ਵਿੱਚ ਯਾਦਾਂ ਦੇ ਨਾਲ, ਖੋਲਣਾ ਪੈਂਦਾ ਨਾ ਏਦਾਂ ਅੱਜ ਔਜ਼ਾਰਾਂ ਦੇ ਨਾਲ।
ਹਜ਼ਾਰਾਂ ਦੇ ਨਾਲ, ਵਾਹ, ਕਿਆ ਬਾਤ!
ਸੋ ਇਹਨਾਂ ਸ਼ਬਦਾਂ ਨਾਲ ਮੇਰੀ ਹਾਜ਼ਰੀ ਪੂਰੀ।
Thank you.